ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਨਸਟੀਪੇਸ਼ਨ, ਕਬਜ਼ ਬਾਰੇ। ਮੋਸਟਲੀ ਇਹ ਪ੍ਰੋਬਲਮਸ ਯੰਗਸਟਰਸ ਦੇ ਵਿੱਚ ਵੀ ਹੈ ਔਰ ਬਜ਼ੁਰਗਾਂ ਦੇ ਵਿੱਚ ਵੀ ਹੈ, ਕਿਉਂਕਿ ਆਪਣੀ ਜੋ ਖਾਣ ਪੀਣ ਦਾ ਤਰੀਕਾ ਜਾਂ ਐਕਸਰਸਾਈਜ਼ ਕਰਨ ਦਾ ਤਰੀਕਾ ਜਾਂ ਜ਼ਿਆਦਾ ਚਾਹ ਪੀਂਦੇ ਆ ਜਾਂ ਜ਼ਿਆਦਾ ਕੌਫੀ ਪੀਂਦੇ ਆ, ਉਹਨਾਂ ਨੂੰ ਕਬਜ਼ ਹੋ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਾਂ ਕਬਜ਼ ਵਰਗੀ ਬਿਮਾਰੀ ਤੋਂ ਠੀਕ ਰਹਿ ਸਕੀਏ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਆਪਾਂ ਗੱਲ ਕਰਨ ਲੱਗੇ ਹਾਂ, ਜਦੋਂ ਵੀ ਤੁਸੀਂ ਸਵੇਰੇ ਫਰੈਸ਼ ਹੋਣ ਜਾਂਦੇ ਹੋ ਜਾਂ ਤੁਸੀਂ ਜਦੋਂ ਸਵੇਰੇ ਪੋਟੀ ਕਰਨ ਜਾਂਦੇ ਹੋ, ਤੁਸੀਂ ਇਸ ਪੋਜੀਸ਼ਨ ਦੇ ਵਿੱਚ ਬੈਠਣਾ ਹੈ। ਤੁਸੀਂ ਇੱਕ ਟੇਬਲ ਇੱਦਾਂ ਦਾ ਆਨਲਾਈਨ ਵੀ ਮਿਲ ਜਾਂਦਾ ਹੈ, ਤੁਸੀਂ ਮੰਗਵਾ ਸਕਦੇ ਹੋ, ਜਾਂ ਕੋਈ ਵੀ ਘਰ ਦੇ ਵਿੱਚ ਟੇਬਲ ਹੋਵੇ ਤੁਸੀਂ ਉਹ ਅੱਗੇ ਰੱਖ ਦੇਣਾ ਹੈ। ਜੋ ਤੁਹਾਡਾ ਐਂਗਲ ਹੈ ਉਹ ਬਿਲਕੁਲ ਇੱਦਾਂ ਚਾਹੀਦਾ ਹੈ, ਕਿਉਂਕਿ ਅਗਰ ਆਪਾਂ ਇੱਦਾਂ ਬੈਠਦੇ ਹਾਂ ਉਸ ਸੀਟ ਤੇ ਤਾਂ ਜਿੱਥੋਂ ਆਪਣੀ ਪੋਟੀ ਪਾਸ ਹੁੰਦੀ ਹੈ ਉਸ ਜਗ੍ਹਾ ਤੇ ਪ੍ਰੋਪਰ ਪਾਸ ਕਰਨ ਲਈ ਜੋ ਪ੍ਰੈਸ਼ਰ ਹੈ ਉਹ ਘੱਟ ਜਾਂਦਾ ਹੈ। ਉਸ ਦਾ ਮਾਊਥ ਹੈ, ਜੋ ਓਪਨਿੰਗ ਹੈ ਜਿੱਥੋਂ ਆਪਣੀ ਇੰਟੈਸਟਾਈਨ ਦੇ ਵਿੱਚੋਂ ਜੋ ਕੋਲਨ ਦਾ ਪਾਰਟ ਹੈ ਉਹ ਓਪਨ ਹੋਣਾ ਹੁੰਦਾ ਹੈ, ਉੱਥੇ ਪ੍ਰੋਪਰ ਨਹੀਂ ਉਹ ਓਪਨ ਹੁੰਦਾ। ਸੋ ਜਦੋਂ ਆਪਾਂ ਇਸ ਪੋਜੀਸ਼ਨ ਦੇ ਵਿੱਚ ਕਰ ਲੈਂਦੇ ਹਾਂ, ਸੱਠ ਡਿਗਰੀਜ਼ ਤੇ ਬੈਂਡ ਬੈਂਡ ਹੋ ਜਾਂਦੀਆਂ ਨੇ ਆਪਣੇ ਗੋਡੇ, ਔਰ ਇੱਦਾਂ ਬੈਠ ਕੇ ਤੁਸੀਂ ਆਪਣਾ ਆਰਾਮ ਨਾਲ ਪਾਸ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਅੱਗੇ ਜਾ ਕੇ ਕਬਜ਼ ਨਹੀਂ ਹੋਏਗੀ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ, ਬਹੁਤ ਲੋਕ ਹੈ ਜੋ ਇੱਦਾਂ ਬੈਠਦੇ ਨੇ ਔਰ ਉਹਨਾਂ ਨੂੰ ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਪੋਜੀਸ਼ਨਿੰਗ ਹੀ ਬਹੁਤ ਜ਼ਰੂਰੀ ਹੈ। ਤੁਸੀਂ ਕੋਈ ਵੀ ਟੇਬਲ ਰੱਖ ਲੈਣਾ ਅੱਗੇ ਔਰ ਇੱਦਾਂ ਟੇਬਲ ਤੇ ਬੈਠ ਕੇ ਤੁਸੀਂ ਆਪਣੇ ਜੋ ਸਵੇਰ ਦਾ ਜੋ ਤੁਸੀਂ ਮਾਰਨਿੰਗ ਦੇ ਵਿੱਚ ਜਦੋਂ ਫਰੈਸ਼ ਹੁੰਦੇ ਹੋ, ਜਦੋਂ ਪੋਟੀ ਕਰਦੇ ਹੋ, ਤੁਸੀਂ ਇਸ ਪੋਜੀਸ਼ਨ ਤੇ ਬੈਠਣਾ ਆਪਣੀ ਸੀਟ ਤੇ। ਸੋ ਇਹ ਹੋ ਗਈ ਨੰਬਰ ਇੱਕ, ਪੋਜੀਸ਼ਨਿੰਗ ਕੀ ਹੋਣੀ ਚਾਹੀਦੀ ਆ। ਹੁਣ ਸੈਕਿੰਡ ਨੰਬਰ ਤੇ ਆਪਾਂ ਗੱਲ ਕਰਾਂਗੇ ਐਕਸਰਸਾਈਜ਼ ਕਿਹੜੀ ਕਰਨੀ ਹੈ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਸੈਕਿੰਡ ਐਕਸਰਸਾਈਜ਼ ਕੀ ਕਰਨੀ ਆ। ਆਪਾਂ ਮਾਰਚਿੰਗ ਕਰਾਂਗੇ ਇੱਦਾਂ ਖੜ੍ਹ ਕੇ, ਇੱਕ then ਦੋ, ਜਿੰਨਾ ਉੱਪਰ ਚੱਕ ਸਕਦੇ ਹੋ, ਤਿੰਨ then ਚਾਰ then ਪੰਜ then ਛੇ then ਸੱਤ ਅੱਠ ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਤੁਸੀਂ ਦਸ ਤੋਂ ਵੀ ਸ਼ੁਰੂ ਕਰ ਲਓ, ਪੰਜ ਤੋਂ ਵੀ ਸ਼ੁਰੂ ਕਰ ਲਓ, ਜਿੰਨਾ ਗੋਡਾ ਚੱਕਿਆ ਜਾਂਦਾ। ਫੋਰ ਐਗਜ਼ਾਮਪਲ, ਤੁਹਾਡੀ ਉਮਰ ਪੰਜਾਹ ਸਾਲ ਤੋਂ ਵੱਧ ਹੈ ਜਾਂ ਸੱਠ ਸਾਲ ਤੋਂ ਜ਼ਿਆਦਾ ਹੈ, ਤੁਸੀਂ ਇੰਨਾ ਹੀ ਕਰੋਗੇ, ਕੋਈ ਗੱਲ ਨਹੀਂ, ਹੌਲੀ ਹੌਲੀ ਤੁਸੀਂ ਇਸ ਨੂੰ ਉੱਪਰ ਕਰਨ ਲੱਗ ਜਾਓਗੇ। ਠੀਕ ਹੈ, ਇੱਦਾਂ ਮਾਰਚਿੰਗ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, then twelve, thirteen, fourteen, fifteen, sixteen, seventeen, eighteen, nineteen, twenty, then relax. ਇਸ ਦੇ ਤੁਸੀਂ ਦੋ ਤੋਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼ ਮਾਰਚਿੰਗ। ਹੁਣ ਥਰਡ ਸਭ ਤੋਂ ਇੰਪੋਰਟੈਂਟ ਜੋ ਇਸ਼ੂ ਹੈ ਕਬਜ਼ ਦਾ, ਜਿਸ ਦਾ ਮੇਨ ਕਾਜ਼ ਮੰਨਿਆ ਜਾਂਦਾ ਹੈ, ਉਹ ਹੈ ਸਵੇਰੇ ਉੱਠ ਕੇ ਪਾਣੀ ਪੀਣਾ। ਤੁਸੀਂ ਸਵੇਰੇ ਉੱਠ ਕੇ ਨਾਰਮਲ ਪਾਣੀ ਪੀਣਾ ਸਟਾਰਟ ਕਰੋ, ਥੋੜ੍ਹਾ ਜਿਹਾ ਕੋਸਾ ਕਰ ਲਓਗੇ ਉਹ ਵੀ ਬਹੁਤ ਵਧੀਆ। ਸਵੇਰੇ ਉੱਠ ਕੇ ਤੁਸੀਂ ਨਾਰਮਲ ਪਾਣੀ ਪੀਣਾ, ਵਿੱਚ ਕੁਛ ਨਾ ਪਾਓ। ਬਹੁਤ ਜ਼ਿਆਦਾ ਮਿਥਸ ਨੇ, ਕੋਈ ਕਹਿੰਦਾ ਵਿੱਚ ਜੀਰਾ ਪਾ ਲਓ ਜਾਂ ਨਿੰਬੂ ਪਾ ਲਓ ਜਾਂ ਲੈਮਨ ਪਾ ਲਓ, ਜਿਵੇਂ ਕਹਿੰਦੇ ਆ ਸ਼ਹਿਦ ਪਾ ਲਓ, ਪਰ ਨਹੀਂ, ਜੋ ਮੇਰੀ ਸਲਾਹ ਹੈ ਉਹ ਇਹੀ ਹੈ ਵੀ ਸਵੇਰੇ ਉੱਠ ਕੇ ਤੁਸੀਂ ਸਿੰਪਲ ਕੋਸਾ ਪਾਣੀ ਘੱਟੋ ਘੱਟ ਹੌਲੀ ਹੌਲੀ ਬੈਠ ਕੇ ਇੱਕ ਗਲਾਸ ਪਾਣੀ ਜ਼ਰੂਰ ਪੀਓ, ਹੌਲੀ ਹੌਲੀ ਕਰਕੇ, ਇੱਕ ਗਲਾਸ ਤੋਂ ਵੱਧ ਨਹੀਂ ਪੀਣਾ ਚਾਹੀਦਾ। ਸੋ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਸਵੇਰੇ ਉੱਠ ਕੇ ਖਾਲੀ ਪੇਟ। ਇਹ ਹੋ ਗਈ ਤੁਹਾਡੀ ਥਰਡ, ਇਹ ਵੀ ਐਕਸਰਸਾਈਜ਼ ਹੀ ਹੈ ਪਾਣੀ ਪੀਣਾ। ਹੁਣ ਫੋਰਥ ਨੰਬਰ ਤੇ ਆਪਾਂ ਸਭ ਤੋਂ ਇੰਪੋਰਟੈਂਟ ਪ੍ਰੋਪਰ ਤੁਹਾਨੂੰ ਸੈਰ ਕਰਨੀ ਚਾਹੀਦੀ ਹੈ, ਵਾਕ ਬਹੁਤ ਜ਼ਰੂਰੀ ਹੈ। ਸਵੇਰੇ ਤੁਸੀਂ ਉੱਠੋ, ਪਹਿਲਾਂ ਗੁਣਗੁਣਾ, ਅਗਰ ਤੁਹਾਨੂੰ ਕਬਜ਼ ਹੋ ਗਈ ਹੈ, ਸਵੇਰੇ ਉੱਠੋ, ਪਹਿਲਾਂ ਪਾਣੀ ਪੀਓ। ਅਗਰ ਤੁਸੀਂ ਵਾਸ਼ਰੂਮ ਦੇ ਵਿੱਚ ਇਸੇ ਪੋਜੀਸ਼ਨ ਦੇ ਵਿੱਚ ਬੈਠੋ ਜਿਸ ਪੋਜੀਸ਼ਨ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ, ਔਰ then marching ਕਰੋ, then ਸੈਰ ਕਰਨ ਜਾਓ। ਪੰਦਰਾਂ ਤੋਂ ਵੀਹ ਮਿੰਟ ਸਵੇਰੇ ਜ਼ਰੂਰ ਸੈਰ ਕਰਨੀ ਹੈ। ਔਰ then ਸ਼ਾਮ ਨੂੰ ਜਦੋਂ ਤੁਸੀਂ ਖਾਣਾ ਖਾ ਲੈਂਦੇ ਹੋ, ਰਾਤ ਦਾ ਖਾਣਾ ਖਾ ਲਿਆ, ਡਿਨਰ ਕਰ ਲਿਆ, ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਇੱਕ ਜਗ੍ਹਾ ਤੇ ਬੈਠੇ ਰਹਿਣਾ ਹੈ। ਔਰ ਰਾਤ ਦਾ ਖਾਣਾ ਹੈ ਜੋ ਤੁਸੀਂ ਉਹ ਕੀ ਕਰੋਗੇ, ਸਾਰੇ ਲੋਕ ਮੋਸਟਲੀ ਰਾਤ ਨੂੰ ਦਾਲ ਖਾਂਦੇ ਆ, ਦਾਲ ਦੇ ਵਿੱਚ ਰੋਟੀ ਤੁਸੀਂ ਡਿਪ ਕਰ ਲੈਣੀ ਆ ਪੰਦਰਾਂ ਵੀਹ ਮਿੰਟ ਪਹਿਲਾਂ, ਤਾਂ ਕਿ ਉਹ ਈਜ਼ੀਲੀ ਡਾਈਜੈਸਟ ਹੋ ਜਾਵੇ। ਔਰ then ਤੁਸੀਂ ਉਹ ਖਾਣਾ ਖਾ ਕੇ ਪੰਦਰਾਂ ਮਿੰਟ ਬੈਠੇ ਰਹੋ। Then ਉਸ ਤੋਂ ਬਾਅਦ ਪੰਦਰਾਂ ਮਿੰਟ ਜਦੋਂ ਬੈਠੇ ਹੋਗੇ ਤੁਹਾਨੂੰ ਖਾਣਾ ਖਾਣ ਤੋਂ ਬਾਅਦ, ਤਾਂ ਤੁਸੀਂ ਪੰਦਰਾਂ ਵੀਹ ਮਿੰਟ ਲਈ ਸੈਰ ਜ਼ਰੂਰ ਕਰੋ। ਇਹ ਹੋ ਗਿਆ ਤੁਹਾਡਾ ਫੋਰਥ ਸਭ ਤੋਂ ਇੰਪੋਰਟੈਂਟ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੈਰ ਕਰਨੀ ਹੈ। ਹੁਣ ਨੈਕਸਟ ਫਿਫਥ ਨੰਬਰ ਤੇ ਆਪਾਂ ਕਰਾਂਗੇ ਸਕੁਐਟ। ਉਹ ਕੀ ਹੈ, ਆਪਾਂ ਲੈਗਸ ਓਪਨ ਕਰ ਦੇਣੀਆਂ ਨੇ ਔਰ ਦੋਨੋਂ ਹੱਥ ਇਦਾਂ ਜੋੜ ਲੈਣੇ ਨੇ ਔਰ ਆਪਾਂ ਨੀਚੇ ਜਾਵਾਂਗੇ ਸਲੋ ਸਲੋ ਜਿੰਨਾ ਜਾ ਸਕਦੇ ਹਾਂ ਵੱਧ ਤੋਂ ਵੱਧ, ਫਿਰ ਵਾਪਸ ਇੱਕ, ਫਿਰ ਨੀਚੇ ਦੋ।
ਫਿਰ ਨੀਚੇ ਤਿੰਨ, ਫਿਰ ਨੀਚੇ ਚਾਰ, ਫਿਰ ਨੀਚੇ ਪੰਜ, ਫਿਰ ਨੀਚੇ ਛੇ, ਫਿਰ ਨੀਚੇ ਸੱਤ, ਫਿਰ ਨੀਚੇ ਅੱਠ, ਫਿਰ ਨੀਚੇ ਨੌਂ, ਫਿਰ ਨੀਚੇ ਦਸ। Then relax. Then ਇੱਕ ਦੋ ਮਿੰਟ ਗੇੜੇ ਕੱਢੋ, ਫਿਰ ਇਹ ਰਿਪੀਟ ਕਰਨਾ। ਇਸ ਦੀਆਂ ਤੁਸੀਂ ਤਿੰਨ ਰੈਪੀਟੀਸ਼ਨਸ ਲਾਉਣੀਆਂ। ਇਹ ਹੋ ਗਈ ਤੁਹਾਡੀ ਸਕੁਐਟ। ਹੁਣ ਸਭ ਤੋਂ ਜ਼ਿਆਦਾ ਸਵਾਲ ਇਹ ਪੁੱਛਿਆ ਜਾਏਗਾ ਵੀ ਸਾਡੇ ਗੋਡੇ ਦੁਖਦੇ ਨੇ, ਅਸੀਂ ਸਕੁਐਟ ਕਿਵੇਂ ਕਰੀਏ? ਤੁਸੀਂ ਕੀ ਕਰੋਗੇ, ਇੱਕ ਚੇਅਰ ਦੀ ਹੈਲਪ ਨਾਲ, ਕੁਰਸੀ ਦੀ ਹੈਲਪ ਨਾਲ ਕਰਕੇ ਦਿਖਾਉਂਦੇ ਆ ਤੁਹਾਨੂੰ। ਜਿਵੇਂ ਕੁਰਸੀ ਆਪਾਂ, ਇਹ ਦੇਖੋ ਆਪਣੇ ਅੱਗੇ ਇੱਕ ਟੇਬਲ ਹੈ, ਇਸ ਨੂੰ ਆਪਾਂ ਕੁਰਸੀ ਦੀਵਾਰ ਨਾਲ ਲਾ ਲਾਂਗੇ ਔਰ then ਆਪਾਂ ਕੁਰਸੀ ਦੀ ਹੈਲਪ ਨਾਲ ਹੌਲੀ ਹੌਲੀ ਨੀਚੇ ਜਾਵਾਂਗੇ ਜਿੰਨਾ ਜਾ ਸਕਦੇ ਹਾਂ। ਇੱਕ, ਕੁਰਸੀ ਨੂੰ ਪਕੜ ਕੇ, ਦੋ, then ਤਿੰਨ, then ਚਾਰ, then ਪੰਜ, then ਛੇ, then ਸੱਤ, then ਅੱਠ, then ਨੌਂ, then ਦਸ। ਸੋ ਅਗਰ ਤੁਹਾਡੇ ਗੋਡੇ ਦੁਖਦੇ ਆ, ਤੁਸੀਂ ਕੁਰਸੀ ਦੀ ਹੈਲਪ ਨਾਲ ਸਕੁਐਟ ਲਾ ਸਕਦੇ ਹੋ। ਇਸ ਦੇ ਵੀ ਤੁਸੀਂ ਤਿੰਨ ਤੋਂ ਚਾਰ ਸੈੱਟ, ਹੌਲੀ ਹੌਲੀ ਇਸ ਦੇ ਰੈਪੀਟੀਸ਼ਨਸ ਵਧਾਉਂਦੇ ਜਾਵਾਂਗੇ। ਔਰ then ਇਸ ਤੋਂ ਬਾਅਦ ਸਭ ਤੋਂ ਜਿਹੜੀ ਇੰਪੋਰਟੈਂਟ ਐਕਸਰਸਾਈਜ਼ ਹੈ, ਉਹ ਆਪਾਂ ਤੁਹਾਨੂੰ ਬੈੱਡ ਤੇ ਲੇਟ ਕੇ ਕਰਕੇ ਦਿਖਾਵਾਂਗੇ। ਨੈਕਸਟ ਐਕਸਰਸਾਈਜ਼ ਹੈ, ਉਹਦੇ ਲਈ ਤੁਸੀਂ ਇੱਕ ਸਰਾਣਾ ਜਾਂ ਕੁਸ਼ਨ ਲੈ ਲੈਣਾ ਹੈ, ਉਸ ਨੂੰ ਆਪਾਂ ਆਪਣੇ ਢਿੱਡ ਤੇ ਰੱਖ ਦੇਣਾ ਹੈ ਔਰ ਹੌਲੀ ਹੌਲੀ ਦੋਨੋਂ ਗੋਡੇ ਮੋੜ ਲੈਣੇ ਨੇ ਔਰ ਤੁਸੀਂ ਹੌਲੀ ਹੌਲੀ ਦੋਨੋਂ ਗੋਡੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਆਪਾਂ ਪੰਜ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। Then ਹੌਲੀ ਹੌਲੀ ਗੋਡੇ ਸਿੱਧੇ ਕਰ ਦੇਣੇ ਆ। Then ਫੇਰ ਫੇਰ ਕਰਕੇ ਦਿਖਾਉਂਦੇ ਹਾਂ। ਦੇਖੋ ਤੁਸੀਂ, ਦੋਨੋਂ ਗੋਡੇ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਇਸ ਤਰ੍ਹਾਂ ਕੁਸ਼ਨ ਆਪਣਾ ਜੋ ਐਬਡੋਮਨ ਹੈ ਉਸ ਤੇ ਪ੍ਰੈਸ਼ਰ ਬਣਾਏਗਾ ਔਰ ਜਿੰਨੀ ਗੈਸ ਹੈ ਉਹ ਰਿਲੀਜ਼ ਹੋ ਜਾਏਗੀ ਔਰ ਤੁਹਾਨੂੰ ਕਬਜ਼ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਤੁਸੀਂ ਆਪਣੀ ਪੋਟੀ ਚੰਗੀ ਤਰ੍ਹਾਂ, ਪੇਟ ਆਪਣਾ ਸਾਫ਼ ਕਰ ਸਕਦੇ ਹੋ। ਦੁਬਾਰਾ ਦੇਖੋ, ਫਿਰ ਆਪਾਂ ਕੁਸ਼ਨ ਨੂੰ ਸੈੱਟ ਕੀਤਾ ਔਰ ਦੋਨੋਂ ਗੋਡੇ ਛਾਤੀ ਨਾਲ ਲਾਏ। ਇੱਥੇ ਆਪਾਂ ਜ਼ੋਰ ਦੀ ਪ੍ਰੈਸ ਕਰ ਦੇਣਾ ਔਰ ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਪਹਿਲਾਂ ਪੰਜ ਗਿਣਨੇ ਆ, ਅਗਰ ਪੰਜ ਸੌਖੇ ਗਿਣੇਗੇ ਫਿਰ ਤੁਸੀਂ ਦਸ ਗਿਣਨੇ ਆ, ਠੀਕ ਹੈ ਜੀ। Then relax. ਇਸ ਦੇ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਨੇ। ਇਹ ਹੋ ਗਈ ਤੁਹਾਡੀ ਨੀ ਹੱਗਸ। ਇਹ ਤੁਹਾਡੀ ਲਾਸਟ ਐਕਸਰਸਾਈਜ਼ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਜੋ ਕਬਜ਼ ਹੈ ਉਹ ਹੌਲੀ-ਹੌਲੀ ਠੀਕ ਹੋਣਾ ਸਟਾਰਟ ਹੋ ਜਾਏਗੀ। ਸਭ ਤੋਂ ਹੁਣ ਜ਼ਰੂਰੀ ਗੱਲਾਂ ਤੁਹਾਨੂੰ ਦੱਸਣ ਲੱਗੇ ਹਾਂ ਕਬਜ਼ ਰਿਗਾਰਡਿੰਗ।
ਕਬਜ਼ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਮੇਜਰ ਰੋਲ ਹੈ, ਉਹ ਹੈ ਡਾਈਟ ਦਾ। ਤੁਸੀਂ ਆਪਣੀ ਡਾਈਟ ਪ੍ਰੋਪਰ ਰੱਖੋ। ਸ਼ਾਮ ਨੂੰ ਜਿਹੜਾ ਤੁਸੀਂ ਖਾਣਾ ਖਾਣਾ, ਉਹਦੇ ਵਿੱਚ ਸਲਾਦ ਜ਼ਰੂਰ ਐਡ ਕਰੋ, ਜਿਵੇਂ ਖੀਰਾ, ਟਮਾਟਰ, ਪਿਆਜ਼, ਇਹ ਚੀਜ਼ਾਂ ਤੁਸੀਂ ਜ਼ਰੂਰ ਖਾਣੀਆਂ ਨੇ। ਔਰ ਸਹੀ ਮਾਤਰਾ ਦੇ ਵਿੱਚ ਪੂਰੇ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਜ਼ਰੂਰ ਪੀਣਾ। ਔਰ ਜੋ ਤੁਸੀਂ ਜ਼ਿਆਦਾ ਚਾਹ ਪੀਂਦੇ ਹੋ ਜਾਂ ਕੌਫੀ ਪੀਂਦੇ ਹੋ, ਉਸ ਨੂੰ ਘੱਟ ਕਰ ਦਿਓ, ਕਿਉਂਕਿ ਇਸ ਨਾਲ ਜੋ ਆਪਣਾ ਪਿਸ਼ਾਬ ਵੀ ਹੈ, ਬਲੈਡਰ ਵੀ ਹੈ, ਉਹ ਵੀ ਡਿਸਟਰਬ ਹੋਏਗਾ ਔਰ ਬੋਵਲ, ਜਿੱਥੋਂ ਆਪਾਂ ਨੂੰ ਪੋਟੀ ਆਉਂਦੀ ਹੈ, ਉਹ ਵੀ ਡਿਸਟਰਬ ਹੋਏਗਾ। ਸੋ ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਕਬਜ਼ ਤੋਂ ਬਚ ਸਕਦੇ ਹੋ। ਬਹੁਤ ਪੇਸ਼ੈਂਟਸ ਇਦਾਂ ਆਉਂਦੇ ਆ ਵੀ ਸਾਨੂੰ ਦਵਾਈ ਲਏ ਬਿਨਾਂ ਪੋਟੀ ਨਹੀਂ ਆਉਂਦੀ, ਚੂਰਨ ਲਏ ਬਿਨਾਂ ਪੋਟੀ ਨਹੀਂ ਆਉਂਦੀ। ਸੋ ਉਸ ਦਾ ਕੋਈ ਨਾ ਕੋਈ ਨੁਕਸਾਨ ਹੁੰਦਾ ਹੈ ਆਪਣੇ ਸਰੀਰ ਤੇ। ਸੋ ਉਹ ਸਾਰੇ ਆਪਣੇ ਜੋ ਨੁਕਸਾਨ ਨੇ, ਜੋ ਆਪਣੇ ਸਰੀਰ ਤੇ ਹੋ ਰਹੇ ਆ ਹੋਰਾਂ ਦਵਾਈਆਂ ਨਾਲ, ਕਿਉਂ ਨਾ ਆਪਾਂ ਕਸਰਤਾਂ ਨਾਲ ਹੀ ਠੀਕ ਕਰ ਸਕਦੇ ਹਾਂ। ਇਹ ਕਸਰਤ ਅਸੀਂ ਰੈਗੂਲਰ ਆਪਣੇ ਪੇਸ਼ੈਂਟ ਨੂੰ ਆਪਣੇ ਕਲੀਨਿਕ ਤੇ ਦੱਸੀ ਹੈ ਔਰ ਉਸ ਦਾ ਇਫੈਕਟ ਬਹੁਤ ਵਧੀਆ ਹੈ। ਸਭ ਤੋਂ ਜ਼ਿਆਦਾ ਇਫੈਕਟ ਤਾਂ ਤੁਹਾਨੂੰ ਪੋਜੀਸ਼ਨ ਨਾਲ ਹੀ ਹੋ ਜਾਣਾ, ਜਦੋਂ ਤੁਸੀਂ ਮੂਹਰੇ ਪੋਜੀਸ਼ਨ ਆਪਣੇ ਜਿਹੜਾ ਸਟੂਲ ਰੱਖ ਕੇ ਹੀ ਪੋਟੀ ਵਾਲੀ ਸੀਟ ਤੇ ਬੈਠਣ ਲੱਗੇ। ਮੋਸਟਲੀ ਆਪਾਂ ਲੋਕ ਵੈਸਟਰਨ ਸੀਟਸ ਤੇ ਹੀ ਬਹਿੰਦੇ ਆ, ਜਿਹੜੀ ਬੈਠਣ ਵਾਲੀ ਸੀਟ ਹੈ ਕੁਰਸੀ ਟਾਈਪ, ਉਹ ਤੇ ਹੀ ਬੈਠ ਕੇ ਪੋਟੀ ਕਰਦੇ ਆ। ਸੋ ਉਮੀਦ ਕਰਦਾ ਇਹ ਤੁਹਾਨੂੰ ਕਬਜ਼ ਵਾਲੀ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਲਿਓ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।